ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Majha Rasoi 'ਚ। ਅੱਜ ਆਪਾਂ ਬਣਾਉਣ ਲੱਗੇ ਹਾਂ ਆਲੂਆਂ ਵਾਲੇ ਪਰੌਂਠੇ। ਅਸੀਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਆਂ। ਇਹਦੇ ਵਿੱਚ ਆਪਾਂ ਪਾਵਾਂਗੇ ਆਲੂਆਂ ਦੀ, ਆਲੂ ਆ ਬੋਇਲ ਕਰ ਲਏ ਨੇ ਆਪਾਂ, ਛਿੱਲ ਕੇ ਰੱਖ ਲਏ ਸੀ। ਉਸ ਤੋਂ ਬਾਅਦ 'ਚ ਆਪਾਂ ਆ ਮੇਥੀ ਲਈ ਹੈ, ਮੇਥੀ ਪੈਣੀ ਇਹਦੇ 'ਚ, ਨਾਲ ਧਨੀਆ ਜੀ, ਧਨੀਆ ਪੈਣਾ ਵਾ। ਅਦਰਕ ਲਿਆ, ਇਹ ਪਾਵਾਂਗੇ ਵਿੱਚ, ਹਰੀ ਮਿਰਚ ਪਾਵਾਂਗੇ, ਪਿਆਜ਼ ਪਾਵਾਂਗੇ। ਛੋਟੇ ਛੋਟੇ ਪਿਆਜ਼ ਲਏ ਨੇ, ਉਹ ਵੱਡੇ ਬਹੁਤੇ ਲਈਏ, ਫਿਰ ਉਹ ਜਦੋਂ ਕੱਟ ਮਾਰੀਏ ਵਿੱਚੋਂ ਤੋਂ ਖਿੱਲਰਦੇ ਨੇ, ਇਸ ਕਰਕੇ ਛੋਟੇ ਛੋਟੇ ਪਿਆਜ਼ ਆਪਾਂ ਲਏ ਨੇ। ਆਪਾਂ ਇਸ ਤਰ੍ਹਾਂ ਬਰੀਕ ਬਰੀਕ ਪਿਆਜ਼ ਕੱਟਣੇ ਆ, ਜ਼ਿਆਦਾ ਮੋਟੇ ਨਹੀਂ ਕੱਟਣੇ, ਇਸ ਤਰ੍ਹਾਂ ਦੀ। ਇਸ ਤਰ੍ਹਾਂ ਬਰੀਕ ਬਰੀਕ ਕੱਟਣੇ। ਆਪਾਂ ਥੋੜ੍ਹਾ ਜਿਹਾ ਲਿਆ ਸੀ ਜੀਰਾ, ਜੀਰਾ ਤੇ ਅਜਵਾਇਣ, ਉਹਨੂੰ ਤਵੇ ਤੇ ਭੁੰਨ ਕੇ ਅਦਰਕ ਸਾਡਾ ਹੁਣ ਕੱਟਣ ਡੇ ਆਪਾਂ। ਪਿਆਜ਼ ਤੇ ਕੱਟਿਆ ਗਿਆ ਵਾ, ਇਸ ਤਰ੍ਹਾਂ ਦਾ ਬਰੀਕ ਬਰੀਕ ਹੀ ਕੱਟੀਦਾ ਵਾ। ਤੇ ਅਦਰਕ ਵੀ ਬਰੀਕ ਹੀ ਕੱਟਣਾ ਆਪਾਂ। ਕਈ ਬੱਚੇ ਅਦਰਕ ਨਹੀਂ ਪਸੰਦ ਕਰਦੇ ਪਰੌਂਠੇ ਦੇ ਵਿੱਚ। ਇੰਨਾ ਕੁ ਆਪਾਂ ਹੋਰ ਪਾਵਾਂਗੇ।
ਮਿਰਚਾਂ ਸਾਡੀਆਂ ਵੀ ਕੱਟੀਆਂ ਗਈਆਂ ਨਾਲ ਹੀ, ਅਦਰਕ ਤੇ ਪਿਆਜ਼, ਮਿਰਚਾਂ, ਮੇਥੀ ਤੇ ਧਨੀਆ ਆਪਾਂ ਵੱਖਰਾ ਕੀਤਾ ਹੈ, ਇਹ ਆਪਾਂ ਬਾਅਦ ਚ ਪਾਵਾਂਗੇ। ਪਹਿਲਾਂ ਆਹ ਮਸਾਲਾ ਰਲਾ ਕੇ ਮੇਥੀ ਧਨੀਆ ਹੈ। ਹੁਣ ਆਪਾਂ ਆਲੂਆਂ ਨੂੰ ਕਰਨਾ ਮੈਸ਼। ਆਲੂ ਸਾਡੇ ਠੰਡੇ ਹੋ ਗਏ ਨੇ। ਤੁਸੀਂ ਕਹੋਗੇ ਵੀ ਖੱਬੇ ਹੱਥ ਦੇ ਨਾਲ ਕਰਦੇ ਨੇ ਕੰਮ, ਮੈਂ ਤਾਂ ਖੱਬੇ ਹੱਥ ਨਾਲ ਜ਼ਿਆਦਾ ਕੰਮ ਕਰਦੀ ਹਾਂ, ਥੋੜ੍ਹਾ ਨਾਲ ਸੱਜੇ ਦਾ ਵੀ ਕਰਦੀ ਹਾਂ, ਪਰ ਖੱਬਾ ਜ਼ਿਆਦਾ ਵਰਤਦੀ ਹਾਂ। ਆਦਤ ਬਣ ਗਈ ਹੈ ਨਾ ਸ਼ੁਰੂ ਤੋਂ, ਖੱਬਾ ਹੱਥ ਜ਼ਿਆਦਾ ਚੱਲਦਾ ਸਾਡਾ। ਇਹਦੇ ਵਿੱਚ ਪਹਿਲਾਂ ਪਾਵਾਂਗੇ ਨਮਕ, ਟੇਸਟ ਅਨੁਸਾਰ ਜਿੰਨਾ ਵੀ ਤੁਸੀਂ ਪਾਉਣਾ ਪਾ ਸਕਦੇ ਹੋ ਆਪਣੇ ਹਿਸਾਬ ਨਾਲ। ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਗਰਮ ਮਸਾਲਾ ਪਾਵਾਂਗੇ, ਵਿੱਚ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਕਲਰ ਵਾਸਤੇ ਦੇਗੀ ਮਿਰਚ। ਇਹ ਹਰਿਆ ਹਰਿਆ ਸਾਰਾ ਹੋ ਜਾਣਾ ਨਾ ਫਿਰ। ਬਾਕੀ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਆਪਾਂ ਥੋੜ੍ਹਾ ਜਿਹਾ ਲਿਆ ਸੀ ਜੀਰਾ, ਜੀਰਾ ਤੇ ਅਜਵਾਇਣ, ਉਹਨੂੰ ਤਵੇ ਤੇ ਭੁੰਨ ਕੇ ਉਹ ਆਪਾਂ ਪਾ ਲਿਆ। ਇਹ ਚੀਜ਼ਾਂ ਆਪਾਂ ਰਲਾ ਕੇ ਹੁਣ ਫਿਰ ਬਾਅਦ ਵਿੱਚ ਦੂਸਰੀਆਂ ਚੀਜ਼ਾਂ ਪਾਵਾਂਗੇ। ਅਦਰਕ, ਪਿਆਜ਼, ਮਿਰਚਾਂ।
ਇਸ ਤੋਂ ਬਾਅਦ ਚ ਪਾਵਾਂਗੇ ਮੇਥੀ ਧਨੀਆ। ਹੁਣ ਪਿਆਜ਼ ਜੀ ਖੜੇ ਖੜੇ ਲੱਗਣ ਡੇ ਨਾ ਵਿੱਚ, 2 ਕੁ ਮਿੰਟ ਬਾਅਦ ਚ ਰਲ ਜਾਣੇ ਨਾਲ ਹੀ। ਜਦੋਂ ਆਪਾਂ ਰੋਟੀ ਬਣਾਉਣੀ ਹੈ ਨਾ, ਉਦੋਂ ਤੱਕ ਸੈੱਟ ਹੋ ਜਾਣੇ ਆ। ਚਲੋ ਜੀ, ਹੁਣ ਆਪਾਂ ਬਣਾਉਂਦੇ ਆ ਰੋਟੀ। ਮਸਾਲਾ ਸਾਡਾ ਤਿਆਰ ਹੋ ਗਿਆ। ਹੁਣ ਆਪਾਂ ਬਣਾਵਾਂਗੇ ਪਰੌਂਠੀ। ਇਹਦੇ ਨਾਲ ਪੇੜਾ ਵੱਡਾ ਲਈਦਾ ਥੋੜਾ, ਆਪਾਂ ਇੱਕੋ ਪੇੜੇ ਦੇ ਵਿੱਚ ਪਾਵਾਂਗੇ। ਇਹਦੇ ਵਿੱਚ ਹੀ ਆਪਾਂ ਪਾਵਾਂਗੇ।
ਕਈ ਬੱਚੇ ਪਿਆਜ਼ ਵਾਲੀ ਰੋਟੀ ਨਹੀਂ ਖਾਂਦੇ, ਪਿਆਜ਼ ਕੱਢ ਕੇ ਵੱਖਰੇ ਰੱਖ ਦਿੰਦੇ, ਉਹ ਵੀ ਤੁਹਾਨੂੰ ਬਣਾ ਕੇ ਦੱਸਾਂਗੇ, ਪਰ ਅੱਜ ਆਪਾਂ ਇਹ ਬਣਾਉਣ ਲੱਗੇ ਹਾਂ। ਬਾਕੀ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰ ਦਿਆ ਕਰੋ, ਲਾਈਕ ਸ਼ੇਅਰ ਵੀ ਕਰਿਆ ਕਰੋ, ਨਾਲੇ ਕਮੈਂਟ ਕਰਕੇ ਦੱਸਿਓ ਕਿ ਇਹ ਪਰੌਂਠਾ ਕਿਵੇਂ ਦਾ ਬਣਿਆ ਵਾ। ਕਿੰਨੇ ਸੋਹਣੇ ਫੁੱਲੇ ਫੁੱਲੇ ਪਰੌਂਠੇ ਬਣਦੇ ਨੇ। ਇਹ ਆਪਾਂ ਚਾਹ ਦੇ ਨਾਲ ਵੀ ਖਾ ਸਕਦੇ ਹਾਂ, ਚਾਹ ਲੈ ਲਓ, ਨਾਲ ਮੱਖਣ ਲੈ ਲਓ, ਨਹੀਂ ਤੇ ਦਹੀਂ ਦੇ ਨਾਲ ਵੀ ਖਾ ਸਕਦੇ ਹਾਂ। ਬਹੁਤ ਟੇਸਟੀ ਬਣਦੇ ਨੇ ਪਰੌਂਠੇ, ਪਰ ਸਵਾਦ ਗਰਮ ਗਰਮ ਹੀ ਹੁੰਦੇ ਨੇ। ਵੇਖੋ, ਸਾਰੀਆਂ ਚੀਜ਼ਾਂ ਵੱਖੋ ਵੱਖ ਦਿਸਦੀਆਂ। ਇਹਦੇ ਨਾਲ ਹੀ ਖਾਵਾਂਗੇ ਪਰੌਂਠਾ। ਹੁਣ ਆਪਣਾ ਘਰ ਦਾ ਗਾਂ ਦਾ ਮੱਖਣ ਕੱਢਿਆ, ਨਾਲ ਆਪਾਂ ਦਹੀਂ ਲੈ ਲਾਂਗੇ। ਜਿਹਨੇ ਦਹੀਂ ਨਾਲ ਖਾਣੀ, ਦਹੀਂ ਨਾਲ ਖਾ ਸਕਦੇ। ਖੁਸ਼ ਰਹੋ, ਵਸਦੇ ਰਹੋ। Thank you.